ਛੋਟੇ ਹੁੰਦੇ ਦੇਖਦੇ ਨਾ, ਸ਼ੋਲੇ ਫਿਲਮ ਆਈ ਸੀਗੀ, ਗੱਬਰ ਸਿੰਘ ਕੋਲੋਂ ਲੋਕੀ ਡਰਦੇ ਸੀਗੇ, ਲੋਕੀ ਡਰਾਉਂਦੇ ਨਾ ਵੀ ਨਾ ਗੱਬਰ ਸਿੰਘ ਆ ਜਾਏਗਾ, ਬੱਚਿਆਂ ਨੂੰ ਡਰਾਉਂਦੇ ਹੁੰਦੇ ਸੀ। ਪਰ ਅੱਜ ਕੱਲ੍ਹ ਦੇ ਦੇਖੋ, ਜਿਹੜਾ ਹੁਣ ਜਦੋਂ ਦਾ MLA ਬਣਿਆ ਸੀਗਾ ਰਮਨ ਅਰੋੜਾ ਜੀ, ਇਹ ਸਮਝੋ ਦੂਜਾ ਗੱਬਰ ਸਿੰਘ ਹੀ ਪੈਦਾ ਹੋ ਗਿਆ ਸੀਗਾ ਕਿ ਇਹ ਤਾਂ ਕਹਿੰਦੇ ਸੀ ਜੇ ਮੈਂ MLA ਤੇ ਮੈਂ ਰੱਬ ਹੀ ਹੈਗਾ। ਰਮਨ ਅਰੋੜਾ ਨੇ ਤਾਂ ਆਪਣੀ ਇੱਜ਼ਤ ਲਾਈ ਹੋਈ ਸੀਗੀ, ਇਹਨੂੰ ਕਿਸੇ ਦਾ ਕੋਈ ਫਿਕਰ ਨਹੀਂ ਸੀਗਾ। ਇਹ ਝੂਠੇ ਪਰਚੇ ਲੋਕਾਂ ਦੇ, ਲੋਕਾਂ ਦੀਆਂ ਝੂਠੀਆਂ ਸੀਲਾਂ ਕਰਵਾ ਦੇਣੀਆਂ, ਬਿਲਡਿੰਗ ਸੀਲ ਕਰਵਾ ਦੇਣੀ ਹੈ, ਸਵੇਰੇ ਸੀਲ ਕਰਾਣੀ ਹੈ ਤੇ ਸ਼ਾਮ ਨੂੰ ਆਪ ਹੀ ਜਾ ਕੇ ਖੁਲਾ ਕੇ ਫੈਸਲੇ ਕਰਕੇ ਪੈਸੇ ਆਪਣੇ ਘਰ ਲੈ ਜਾਣੇ ਆ। ਲੋਕੀ ਕਹਿੰਦੇ ਯਾਰ ਕੋਈ ਬਿਲਡਿੰਗ ਬਣਾਉਣੀ ਹੈ, ਪਹਿਲੇ ਯਾਰ ਸੋਚ ਵਿਚਾਰ ਲਓ ਕਿਤੇ ਗੱਬਰ ਸਿੰਘ ਹੀ ਨਾ ਆ ਜਾਵੇ। ਕੋਈ ਮਕਾਨ ਬਣਾਉਣਾ ਹੈ, ਕੋਈ ਹੋਟਲ ਬਣਾਉਣਾ ਹੈ, ਕੋਈ ਕੋਈ ਆਪਣਾ ਕੋਈ ਨਕਸ਼ਾ ਪਾਸ ਕਰਾਉਣਾ ਆ, ਉਹ ਸਮਝਦੇ ਸੀ ਕਿ ਪਹਿਲੇ ਰਮਨ ਦੇ ਦਰਵਾਜ਼ੇ ਤੋਂ ਘਰੋਂ ਹੋ ਕੇ ਰਸਤਾ ਜਾਊਗਾ ਤੇ ਫੇਰ ਹੀ ਜਾ ਕੇ ਉਹ ਬਾਹਰ ਆਊਗਾ, ਕਿਸੇ ਹੋਰ ਡਿਪਾਰਟਮੈਂਟ ਕੋਲ ਪਹੁੰਚੇਗਾ। ਲੋਕਾਂ ਦੇ ਪਰਚੇ ਪਾਉਣੇ ਝੂਠੇ, ਸਾਡੇ ਤੇ ਵੀ ਝੂਠਾ ਪਰਚਾ ਪਵਾਇਆ, ਅਸੀਂ ਪੈਸੇ ਦੇ ਕੇ ਰਾਜੀਨਾਮਾ ਨਹੀਂ ਕੀਤਾ, ਸਾਡਾ ਪਰਚਾ ਕੈਂਸਲ ਨਹੀਂ ਹੋਇਆ। ਅਸੀਂ ਵੀ ਇਹਨੂੰ ਪੰਜ ਦਸ ਲੱਖ ਰੁਪਏ ਦੇ ਦਿੰਦੇ ਰਮਨ ਅਰੋੜਾ ਨੂੰ। ਤੇ ਸਾਡਾ ਅੱਜ ਪਰਚਾ
ਡਿਮਾਂਡ ਕੀਤੀ ਸੀਗੀ ਤੁਹਾਡੇ ਕੋਲ ਪਰਚਾ ਰੱਦ ਕਰਾਉਣ ਦੀ, ਪੈਸਿਆਂ ਨੂੰ ਲੈ ਕੇ ਮੰਗ ਕੀਤੀ ਗਈ ਸੀ?
ਸਾਨੂੰ ਦੇਖੋ ਜੀ, ਸਾਨੂੰ ਤਾਂ ਜਦੋਂ ਇਲੈਕਸ਼ਨ ਦੇ ਵਿੱਚ ਵੀ ਜਦੋਂ ਇਹ ਪ੍ਰਚਾਰ ਕਰਦੇ ਉਹ ਸਾਨੂੰ ਪੈਸੇ ਦੀ ਆਫਰ ਕੀਤੀ ਇਹਨਾਂ ਨੇ ਕਿ ਸਾਡੇ ਕੋਲ ਪੈਸੇ ਲੈ ਲਓ, ਪ੍ਰਚਾਰ ਸਾਡੀ ਪਾਰਟੀ ਦਾ ਕਰੋ। ਇਹਨਾਂ ਨੇ ਇਦਾਂ ਦਾ ਲੋਕਾਂ ਨਾਲ ਵਿਚਰਨ ਕੀਤਾ ਕਿ ਉਹਨੂੰ ਅੱਜ ਦੀ ਡੇਟ 'ਚ ਕੋਈ ਘਰ ਬੁਲਾ ਕੇ ਰਾਜੀ ਨਹੀਂਗਾ ਤੇ ਇਲੈਕਸ਼ਨ ਵੋਟ ਪਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਮਾਨ ਸਰਕਾਰ ਨੇ ਜਿਹੜਾ ਐਡਾ ਵੱਡਾ ਕਦਮ ਚੱਕਿਆ ਵਾ, ਪੂਰੀ ਅੱਜ ਮੀਡੀਆ ਨੇ ਹਾਈਲਾਈਟ ਕੀਤਾ ਗਿਆ, ਵਿਜੀਲੈਂਸ ਡਿਪਾਰਟਮੈਂਟ ਨੇ ਰਮਨ ਅਰੋੜਾ ਨੂੰ ਅਰੈਸਟ ਕੀਤਾ ਆ। ਇਹ ਅਰੈਸਟ ਕੱਲਾ ਕਿਤਾਬਾਂ 'ਚ ਹੀ ਨਾ ਰਹਿ ਜਾਵੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਤੇ ਹੋਈ ਕਾਰਵਾਈ ਨੂੰ ਲੈ ਕੇ, ਜਿਹੜੀ ਵਿਜੀਲੈਂਸ ਦੀ ਕਾਰਵਾਈ ਹੋਈ ਹੈ ਉਸ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਪੰਜਾਬ ਸਰਕਾਰ ਤੇ ਵੱਡੇ ਸਵਾਲ ਖੜੇ ਕਰ ਰਹੇ ਨੇ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਭਾਈ ਭਾਵੇਂ ਸਾਡਾ ਹੋਵੇ ਆਪਣਾ, ਚਾਹੇ ਹੋਵੇ ਆਪਣਾ ਕੋਈ ਬੇਗਾਨਾ, ਜੇਕਰ ਕੋਈ ਭ੍ਰਸ਼ਟਾਚਾਰ ਕਰੂਗਾ ਉਸ ਤੇ ਅਸੀਂ ਕਾਰਵਾਈ ਕਰਾਂਗੇ। ਇਸ ਕਾਰਵਾਈ ਨੂੰ ਲੈ ਕੇ, ਜਿਹੜੀ ਵਿਜੀਲੈਂਸ ਦੀ ਕਾਰਵਾਈ ਹੋਈ ਹੈ ਉਸ ਨੂੰ ਲੈ ਕੇ ਬਹੁਤੇ ਲੋਕ ਸਵਾਲ ਖੜੇ ਕਰ ਰਹੇ ਨੇ। ਤਾਂ ਸਾਡੇ ਨਾਲ ਇੱਥੇ ਭਾਈ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਇਸ ਪੂਰੀ ਕਾਰਵਾਈ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸੱਚਾਈ ਨੂੰ ਉਜਾਗਰ ਕਰਨ ਵਾਸਤੇ ਸਾਡੇ ਨਾਲ ਖੜੇ ਹੋ। ਸੱਚਾਈ ਦੇਖੋ ਜੀ, ਅੱਜ ਸਾਰੀ ਦੁਨੀਆ ਨੂੰ ਪਤਾ ਹੈਗੀ ਹੈ ਕਿ ਮਾ ਜਦੋਂ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਤੇ ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਰਮਨ ਅਰੋੜੇ ਨੇ ਝੂਠਾ ਪਵਾਇਆ ਸੀਗਾ। ਉਸ ਤੋਂ ਬਾਅਦ ਅਸੀਂ ਬੜੀਆਂ ਕਾਰਵਾਈਆਂ ਕੀਤੀਆਂ, ਬੜੇ ਲੈਟਰਾਂ ਵੀ ਕੱਢੀਆਂ, ਮੇਲਾਂ ਵੀ ਪਾਈਆਂ ਆ, ਜਿਹਦਾ ਜਵਾਬ ਮਿਲਿਆ, ਪਰਮਾਤਮਾ ਵੱਲੋਂ ਇਨਸਾਫ ਮਿਲਿਆ ਜੀ ਥੋੜ੍ਹਾ ਜਿਹਾ। ਜਦੋਂ ਬਾਈ ਤਰੀਕ ਨੂੰ ਦੀ ਸਿਕਿਉਰਿਟੀ ਖੋਈ ਗਈ ਸੀਗੀ, ਅਸੀਂ ਸਾਰੇ ਆਪਣਾ ਜਲੰਧਰ ਸੈਦਾ ਗੇਟ ਦੇ ਵਿੱਚ ਲੱਡੂ ਵੰਡੇ ਸੀਗੇ ਖੁਸ਼ੀ ਦੇ ਵਿੱਚ ਆ ਕੇ ਕਿ ਸਬਰ ਰਮਨ ਅਰੋੜਾ ਜੀ ਦਾ ਥੋੜ੍ਹਾ ਜਿਹਾ ਕਾਰਵਾਈ ਕੀਤੀ ਗਈ ਹੈ।
ਅੱਛਾ, ਲੋਕਾਂ ਦੇ ਵਿੱਚ ਡਰ ਕਿੰਨਾ ਕੁ ਸੀਗਾ MLA ਰਮਨ ਅਰੋੜਾ ਨੂੰ ਲੈ ਕੇ, ਲੋਕ ਕਿੰਨੇ ਕੁ ਡਰੇ ਹੋਏ ਸੀਗੇ ਜੀ?
ਲੋਕੀ ਸਰ ਤੁਸੀਂ ਦੇਖੋ ਇੰਨੇ ਡਰੇ ਹੋਏ ਕਿ ਲੋਕੀ ਕੈਮਰੇ ਤੋਂ ਆਉਣ ਤੋਂ ਵੀ ਡਰਦੇ ਆ। ਅਸੀਂ ਕਿਉਂਕਿ ਹਰ ਕੋਈ ਬਿਜ਼ਨਸਮੈਨ ਬੰਦਾ ਆ, ਕਬੀਲਦਾਰ ਬੰਦਾ, ਆਪਣੀ ਇੱਜ਼ਤ ਨੂੰ ਹਰ ਕੋਈ ਮਰਦਾ ਆ ਕਿ ਇਹਨੇ ਦਾ ਰਮਨ ਅਰੋੜਾ ਨੇ ਤਾਂ ਆਪਣੀ ਇੱਜ਼ਤ ਲਾਈ ਹੋਈ ਸੀਗੀ, ਇਹਨੂੰ ਕਿਸੇ ਦਾ ਕੋਈ ਫਿਕਰ ਨਹੀਂ ਸੀਗਾ। ਇਹ ਝੂਠੇ ਪਰਚੇ ਲੋਕਾਂ ਦੇ, ਲੋਕਾਂ ਦੀਆਂ ਝੂਠੀਆਂ ਸੀਲਾਂ ਕਰਵਾ ਦੇਣੀਆਂ, ਬਿਲਡਿੰਗ ਸੀਲ ਕਰਵਾ ਦੇਣੀ ਹੈ, ਸਵੇਰੇ ਸੀਲ ਕਰਾਣੀ ਹੈ ਤੇ ਸ਼ਾਮ ਨੂੰ ਆਪ ਹੀ ਜਾ ਕੇ ਖੁਲਾ ਕੇ ਫੈਸਲੇ ਕਰਕੇ ਪੈਸੇ ਆਪਣੇ ਘਰ ਲੈ ਜਾਣੇ ਆ।
ਉਹ ਲੋਕਾਂ ਨੇ ਹੁਣ ਜਿਹੜਾ ਇਨਸਾਫ ਮੰਗਿਆ, ਮਾਨ ਸਰਕਾਰ ਨੂੰ ਵੀ ਪਤਾ ਸੀਗਾ, ਲੋਕਾਂ ਨੇ ਕੰਪਲੇਂਟਾਂ ਵੀ ਕਾਫੀ ਕੀਤੀਆਂ, ਅਸੀਂ ਵੀ ਕਾਫੀ ਕੀਤੀਆਂ ਆ। ਅਸੀਂ ਤੁਹਾਡੀ ਮੀਡੀਆ ਰਾਹੀਂ ਵੀ ਕਾਫੀ ਕੁਝ ਸੁਣਿਆ ਕਿ ਇਹਨਾਂ ਨੇ ਬੜੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਦਾ ਗਬਨ ਕੀਤਾ ਜਲੰਧਰ ਦੇ ਵਿੱਚ, ਕਿ ਤਿੰਨ ਸਾਲਾਂ ਦੇ ਵਿੱਚ ਜਿਹੜੇ ਬੰਦੇ ਕੋਲ ਕੁਝ ਵੀ ਨਹੀਂ ਸੀਗਾ, ਲੋਕਾਂ ਦੇ ਪੈਸੇ ਦੇਣਦਾਰੀਆਂ ਸੀਗੀਆਂ, ਉਹ ਤਿੰਨ ਸਾਲਾਂ ਦੇ ਵਿੱਚ ਇੰਨੀਆਂ ਪ੍ਰਾਪਰਟੀਆਂ ਖਰੀਦ ਰਿਹਾ, ਉਹਦੇ ਕੋਲ ਪੈਸਾ ਆਇਆ ਕਿੱਥੋਂ? ਇਹਦੀ ਨਿਸ਼ਪਕਸ਼ ਜਾਂਚ ਕੀਤੀ ਜਾਵੇ ਕਿ ਜਿਹੜੀ ਇਹਨੇ ਸ਼ਹਿਰ ਦੇ ਵਿੱਚ ਇੰਨੇ ਕਰਪਸ਼ਨ ਕੀਤੀ, ਇੰਨੇ ਕਹਿੰਦੇ ਸੁਣਿਆ ਕਿ ਪ੍ਰਾਪਰਟੀਆਂ ਬਣਾ ਲਈਆਂ ਆ, ਇੰਨੇ ਪੈਸੇ ਇਕੱਠੇ ਕਰ ਲਏ ਆ, ਉਹਦੀ ਨਿਸ਼ਪਕਸ਼ ਜਾਂਚ ਕਰਕੇ ਇਹਦਾ ਖੁਲਾਸਾ ਕੀਤਾ ਜਾਵੇ। ਜਿਹਦੇ ਘਰ ਵਿਜੀਲੈਂਸ ਡਿਪਾਰਟਮੈਂਟ ਨੇ ਜਿਹਦੇ ਘਰ ਸਵੇਰੇ ਰੇਡ ਮਾਰੀ ਤੇ ਇਹਨੂੰ ਅਰੈਸਟ ਕੀਤਾ ਗਿਆ ਆ।
ਅੱਛਾ, ਜਲੰਧਰ ਦੇ ਲੋਕਾਂ ਦੇ ਵਿੱਚ MLA ਰਮਨ ਅਰੋੜਾ ਨੂੰ ਲੈ ਕੇ ਡਰ ਕਿਹੋ ਜਿਹਾ ਸੀਗਾ ਜੀ?
ਸਰ, ਡਰ ਤਾਂ ਤੁਸੀਂ ਦੇਖੋ ਜੀ ਅੱਜ ਵੀ ਓਨਾ ਕੋਈ ਸੀਗਾ, ਪਹਿਲੇ ਤਾਂ ਹੈਗਾ ਹੀ ਹੈਗਾ ਸੀਗਾ। ਲੋਕੀ ਜਿੱਦਾਂ ਆਪਾਂ ਛੋਟੇ ਹੁੰਦੇ ਦੇਖਦੇ ਨਾ, ਸ਼ੋਲੇ ਫਿਲਮ ਆਈ ਸੀਗੀ, ਗੱਬਰ ਸਿੰਘ ਕੋਲੋਂ ਲੋਕੀ ਡਰਦੇ ਸੀਗੇ, ਲੋਕੀ ਡਰਾਉਂਦੇ ਨਾ ਵੀ ਨਾ ਗੱਬਰ ਸਿੰਘ ਆ ਜਾਏਗਾ, ਬੱਚਿਆਂ ਨੂੰ ਡਰਾਉਂਦੇ ਹੁੰਦੇ ਸੀ। ਪਰ ਅੱਜ ਕੱਲ੍ਹ ਦੇ ਦੇਖੋ ਜਿਹੜਾ ਹੁਣ ਜਦੋਂ ਦਾ MLA ਬਣਿਆ ਸੀਗਾ ਰਮਨ ਅਰੋੜਾ ਜੀ, ਪਹਿਲੇ ਛੇ ਮਹੀਨੇ ਤਾਂ ਬੜੇ ਵਧੀਆ ਰਿਹਾ ਲੋਕਾਂ ਨੂੰ। ਜਦੋਂ ਇਹਦਾ ਰਿਜ਼ਲਟ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਣਾ ਚੱਲਾ ਸ਼ੁਰੂ ਹੋਇਆ, ਇਹ ਸਮਝੋ ਦੂਜਾ ਗੱਬਰ ਸਿੰਘ ਹੀ ਪੈਦਾ ਹੋ ਗਿਆ ਸੀਗਾ ਕਿ ਇਹ ਤਾਂ ਕਹਿੰਦੇ ਸੀ ਜੇ ਮੈਂ MLA ਤੇ ਮੈਂ ਰੱਬ ਹੀ ਹੈਗਾ, ਜੋ ਮੈਂ ਡਿਸੀਜਨ ਦੇਤਾ ਉਹ ਪੱਥਰ ਤੇ ਲਕੀਰ ਹੈ, ਜੋ ਮੈਂ ਕਿਸੇ ਤੇ ਕਾਰਵਾਈ ਕਰਤੀ ਉਹ ਪੱਥਰ ਤੇ ਲਕੀਰ ਹੈ। ਹੁਣ ਦੇਖੋ ਸਾਡੇ ਤੇ ਝੂਠਾ ਪਰਚਾ ਪਵਾਇਆ, ਅਸੀਂ ਕਹਿੰਦੇ ਦੂਜਾ ਗੱਬਰ ਸਿੰਘ ਹੀ ਹੈ ਜੀ। ਲੋਕੀ ਕਹਿੰਦੇ ਯਾਰ ਇਹ ਕੋਈ ਬਿਲਡਿੰਗ ਬਣਾਉਣੀ ਹੈ, ਪਹਿਲੇ ਯਾਰ ਸੋਚ ਵਿਚਾਰ ਲਓ ਕਿਤੇ ਗੱਬਰ ਸਿੰਘ ਹੀ ਨਾ ਆ ਜਾਵੇ। ਲੋਕੀ ਇੱਦਾਂ ਡਰਨ ਲੱਗ ਗਏ ਸੀਗੇ। ਕੋਈ ਮਕਾਨ ਬਣਾਉਣਾ ਹੈ, ਕੋਈ ਹੋਟਲ ਬਣਾਉਣਾ ਹੈ, ਕੋਈ ਕੋਈ ਆਪਣਾ ਕੋਈ ਨਕਸ਼ਾ ਪਾਸ ਕਰਾਉਣਾ ਆ, ਉਹ ਸਮਝਦੇ ਸੀ ਕਿ ਪਹਿਲੇ ਰਮਨ ਦੇ ਦਰਵਾਜ਼ੇ ਤੇ ਘਰੋਂ ਹੋ ਕੇ ਰਸਤਾ ਜਾਊਗਾ ਤੇ ਫੇਰ ਹੀ ਜਾ ਕੇ ਉਹ ਬਾਹਰ ਆਊਗਾ, ਕਿਸੇ ਹੋਰ ਡਿਪਾਰਟਮੈਂਟ ਕੋਲ ਪਹੁੰਚੇਗਾ। ਇੰਨੀ ਦਹਿਸ਼ਤ ਫੈਲਾਈ ਹੋਈ ਸੀ ਇਹਨੇ ਆਪਣੇ ਜਲੰਧਰ ਸ਼ਹਿਰ 'ਚ।
ਕਾਰਵਾਈਆਂ ਦੀ ਆਪਾਂ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮਾਨਸਾ ਤੋਂ ਜਿਹੜੇ MLA ਸੀਗੇ, ਮੰਤਰੀ ਸੀਗੇ, ਸਿਹਤ ਮੰਤਰੀ ਸੀਗੇ, ਉਹਨਾਂ ਤੇ ਵੀ ਕਾਰਵਾਈ ਕੀਤੀ ਗਈ ਸੀਗੀ। ਕਹਿੰਦੇ ਉਹਨਾਂ ਨੇ ਭ੍ਰਸ਼ਟਾਚਾਰ ਕੀਤਾ, ਕਹਿੰਦੇ ਅਸੀਂ ਆਪਣਾ ਨਹੀਂ ਬਖਸ਼ਣਾ। ਫਿਰ ਅਮਿਤ ਰਤਨ ਨੇ ਜਿਹੜੇ ਬਠਿੰਡਾ ਦਿਹਾਤੀ ਤੋਂ MLA, ਉਹਨਾਂ ਤੇ ਵੀ ਕਾਰਵਾਈ ਕੀਤੀ ਸੀਗੀ। ਉਹ ਵੀ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੇ ਨੇ, ਵਿਜੇ ਸਿੰਗਲਾ ਸਾਹਿਬ ਵੀ ਪ੍ਰਚਾਰ ਕਰ ਰਹੇ ਨੇ। ਰਮਨ ਅਰੋੜਾ ਤੇ ਕਾਰਵਾਈ ਹੋਣ ਦੀ ਉਮੀਦ ਹੈਗੀ ਕਿ ਸਰਕਾਰ ਵੱਲੋਂ ਉਮੀਦ ਕੀਤੀ ਜਾਊਗੀ ਜਾਂ ਇਹ ਮਸਲਾ ਵੀ ਠੰਡੇ ਬਸਤੇ ਪਾਇਆ ਜਾਊਗਾ ਜੀ?
ਦੇਖੋ ਜੀ, ਆਪਾਂ ਤਾਂ ਮਾਨ ਸਰਕਾਰ ਨੂੰ ਅਪੀਲ ਹੀ ਕਰ ਸਕਦੇ ਹਾਂ, ਕਿਉਂਕਿ ਆਮ ਇਨਸਾਨ ਤਾਂ ਦੇਖੋ ਅਪੀਲ ਹੀ ਕਰ ਸਕਦਾ ਆ, ਕਿਉਂਕਿ ਸਰਕਾਰ ਇਹਨਾਂ ਦੀ ਹੈ। ਅਸੀਂ ਤਾਂ ਕਹਿੰਦੇ ਮਾਨ ਸਰਕਾਰ ਨੇ ਜਿਹੜਾ ਐਡਾ ਵੱਡਾ ਕਦਮ ਚੱਕਿਆ ਵਾ, ਪੂਰੀ ਅੱਜ ਮੀਡੀਆ ਨੇ ਹਾਈਲਾਈਟ ਕੀਤਾ ਗਿਆ, ਵਿਜੀਲੈਂਸ ਡਿਪਾਰਟਮੈਂਟ ਨੇ ਰਮਨ ਅਰੋੜਾ ਜੀ ਨੂੰ ਅਰੈਸਟ ਕੀਤਾ ਆ। ਇਹ ਅਰੈਸਟ ਇਕੱਲਾ ਕਿਤਾਬਾਂ 'ਚ ਹੀ ਨਾ ਰਹਿ ਜਾਵੇ, ਇਹਦਾ ਪੂਰਾ ਖੁਲਾਸਾ ਕੀਤਾ ਜਾਵੇ, ਚਾਹੇ ਉਹ ਸੀਆਈਡੀ ਡਿਪਾਰਟਮੈਂਟ ਹੋਵੇ, ਚਾਹੇ ਉਹ ਈਡੀ ਡਿਪਾਰਟਮੈਂਟ ਹੋਵੇ, ਚਾਹੇ ਉਹ ਵਿਜੀਲੈਂਸ ਡਿਪਾਰਟਮੈਂਟ ਹੋਵੇ, ਕੋਈ ਵੀ ਡਿਪਾਰਟਮੈਂਟ ਹੈ, ਇਹਦੀ ਸਾਰੀ ਜਿਹੜੀ ਪੈਰਵਾਈ ਕੀਤੀ ਜਾਵੇ, ਝੂਠ ਦਾ ਝੂਠ ਸੱਚ ਦਾ ਸੱਚ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਾਨ ਸਰਕਾਰ ਨੇ ਜਿਹੜਾ ਫੈਸਲਾ ਲਿਆ ਸੀ ਉਹ ਆਪਣੇ ਫੈਸਲੇ ਤੇ ਖਰੇ ਉਤਰੇ ਆ। ਇਹ ਜਿਹੜੀ ਅਰੈਸਟ ਕਰਨ ਤੋਂ ਬਾਅਦ ਇਹਦੀ ਕੁਰਸੀ ਤੇ ਇਹਦਾ ਰਿਜ਼ਾਈਨ ਪਵਾਇਆ ਜਾਵੇ।
ਅੱਛਾ, ਇਹ ਕਿੰਨੇ ਸਾਲਾਂ ਤੋਂ ਜਿਹੜੀ ਇਹ ਜਿਹੜੀ ਭ੍ਰਿਸ਼ਟਾਚਾਰ ਨੂੰ ਲੈ ਕੇ ਜਿਹੜੀਆਂ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਕਸ਼ੇ ਪਾਸ ਕਰਾਉਣ ਨੂੰ ਲੈ ਕੇ ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਸੀਗੇ ਜਾਂ ਪੈਸੇ ਮੰਗਦੇ ਸੀਗੇ, ਇਸ ਤਰ੍ਹਾਂ ਦੀਆਂ ਕਾਰਵਾਈਆਂ ਜਾਂ ਇਸ ਤਰ੍ਹਾਂ ਪੈਸੇ ਮੰਗਣ ਦਾ ਸਿਲਸਿਲਾ ਕਦੋਂ ਦਾ ਚੱਲ ਰਿਹਾ ਸੀਗਾ ਜੀ?
ਸਰ, ਤੁਹਾਨੂੰ ਦੱਸਿਆ ਜਦੋਂ ਦੇ MLA ਬਣੇ ਪਹਿਲੇ ਛੇ ਮਹੀਨੇ ਦੇ ਲੋਕਾਂ ਨੇ ਬੜਾ ਸ਼ੁਕਰ ਕੀਤਾ, ਇਹਨਾਂ ਨੂੰ ਇਨਵਾਈਟ ਵੀ ਹਰ ਜਗ੍ਹਾ ਕੀਤਾ ਆ, ਪਰ ਹੌਲੀ ਹੌਲੀ ਲੋਕਾਂ ਨੂੰ ਜਿੱਦਾਂ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਯਾਰ ਦੇਖੋ ਕੋਈ ਬੰਦਾ, ਤੁਸੀਂ ਮੇਰੇ ਯਾਰ ਹੋ, ਤੁਸੀਂ ਮੇਰੇ ਭੈਣ ਹੋ ਜਾਂ ਭਰਾ ਜਾਂ ਗੁਆਂਢੀ ਹੈ, ਨਵਾਂ ਗੁਆਂਢੀ ਮੇਰੇ ਨਾਲ ਆ ਕੇ ਰਹਿ ਰਿਹਾ ਵਾ, ਪਹਿਲੇ ਦੋ ਚਾਰ ਮਹੀਨੇ ਨਹੀਂ ਪਤਾ ਲੱਗਦਾ ਉਹਦਾ ਵਿਚਾਰ ਕੀ ਹੈ, ਉਹਦਾ ਮਨ 'ਚ ਕੀ ਹੈ, ਉਹਦਾ ਮਤਲਬ ਸੁਭਾਅ ਕੀ ਹੈ।
ਜਦੋਂ ਇਹ ਵੀ ਦੋ ਚਾਰ ਛੇ ਮਹੀਨੇ ਸਾਲ ਲੰਘੇ ਇਹਨਾਂ ਸਰਕਾਰ ਦੇ, ਤੇ ਲੋਕਾਂ ਨੂੰ ਹੌਲੀ ਹੌਲੀ ਉਹਨਾਂ ਦੇ ਬਾਰੇ ਪਤਾ ਲੱਗਣਾ ਸ਼ੁਰੂ ਹੋ ਗਿਆ, ਯਾਰ ਇਹ ਤਾਂ ਕਰਪਟ ਹੈਗਾ, ਕਿਉਂਕਿ ਇਹਨਾਂ ਦਾ ਕੰਮ ਹੀ ਇਹੀ ਸੀ ਲੋਕਾਂ ਦੇ ਆਪ ਹੀ ਜਾ ਕੇ ਸੀਲਾਂ ਲਵਾਉਣੀਆਂ, ਆਪੇ ਹੀ ਸ਼ਾਮ ਨੂੰ ਜਾ ਕੇ ਰਾਜੀਨਾਮਾ ਕਰਾ ਕੇ ਫੈਸਲੇ ਕਰ ਲੈਣੇ, ਲੋਕਾਂ ਦੇ ਪਰਚੇ ਪਾਉਣੇ ਝੂਠੇ। ਸਾਡੇ ਦੇ ਵੀ ਝੂਠਾ ਪਰਚਾ ਪਵਾਇਆ, ਅਸੀਂ ਪੈਸੇ ਦੇ ਕੇ ਰਾਜੀਨਾਮਾ ਨਹੀਂ ਕੀਤਾ, ਸਾਡਾ ਪਰਚਾ ਕੈਂਸਲ ਨਹੀਂ ਹੋਇਆ। ਅਸੀਂ ਵੀ ਇਹਨੂੰ ਪੰਜ ਦਸ ਲੱਖ ਰੁਪਏ ਦੇ ਦਿੰਦੇ ਰਮਨ ਅਰੋੜਾ ਨੂੰ। ਤੇ ਸਾਡਾ ਅੱਜ ਪਰਚਾ
ਡਿਮਾਂਡ ਕੀਤੀ ਸੀਗੀ ਤੁਹਾਡੇ ਕੋਲ ਪਰਚਾ ਰੱਦ ਕਰਾਉਣ ਦੀ, ਪੈਸਿਆਂ ਨੂੰ ਲੈ ਕੇ ਮੰਗ ਕੀਤੀ ਗਈ ਸੀ?
ਸਾਨੂੰ ਦੇਖੋ ਜੀ, ਸਾਨੂੰ ਤਾਂ ਜਦੋਂ ਇਲੈਕਸ਼ਨ ਦੇ ਵਿੱਚ ਵੀ ਜਦੋਂ ਅਸੀਂ ਪ੍ਰਚਾਰ ਕਰਦੇ ਉਹ ਸਾਨੂੰ ਪੈਸੇ ਦੀ ਆਫਰ ਕੀਤੀ ਇਹਨਾਂ ਨੇ ਕਿ ਸਾਡੇ ਕੋਲ ਪੈਸੇ ਲੈ ਲਓ, ਪ੍ਰਚਾਰ ਸਾਡੀ ਪਾਰਟੀ ਦਾ ਕਰੋ। ਸਾਡੇ ਕੈਂਡੀਡੇਟ ਨੂੰ ਜਿਹੜੀ ਇਹਦੀ ਮਾਇਆਵਤੀ ਕੈਂਡੀਡੇਟ ਖੜੇ ਸੀ ਉਹਦੇ ਨਾਲ ਇਹਨਾਂ ਦੇ ਜਿਹੜੇ ਖੜੇ ਸੀ ਕਿ ਉਹਨਾਂ ਦਾ ਪ੍ਰਚਾਰ ਕੀਤਾ ਜਾਵੇ, ਜੋ ਤੁਹਾਨੂੰ ਚਾਹੀਦਾ ਦੱਸੋ ਕੀ ਚਾਹੀਦਾ ਤੁਹਾਨੂੰ। ਅਸੀਂ ਇਹ ਵੀ ਕਹਤਾ ਅਸੀਂ ਵਿਕਾਊ ਨਹੀਂ ਹੈਗੇ, ਕਿਉਂਕਿ ਤੁਸੀਂ ਰਮਨ ਅਰੋੜਾ ਜੀ ਵਿਕਾਊ, ਅਸੀਂ ਵਿਕਾਊ ਨਹੀਂ ਹੈਗੇ, ਅਸੀਂ ਵਿਕਦੇ ਨਹੀਂ, ਅਸੀਂ ਇਨਸਾਫ ਨਾਲ ਖੜੇ ਹਾਂ, ਅੱਜ ਸੱਚੇ ਹਾਂ। ਕੋਈ ਬੰਦਾ ਕਹਿ ਦੇਵੇ ਕਿ ਅੱਜ ਤੱਕ ਕਿਸੇ ਨੇ ਆਪਾਂ ਜਾਂ ਅੱਜ ਤੱਕ ਕਿਸੇ ਨੇ ਲੜੇ ਨਹੀਂ ਗਏ, ਕੋਈ ਝਗੜਾ ਨਹੀਂ, ਨਾ ਸਾਡੀ ਕੋਈ ਕਿਸੇ ਨਾਲ ਲੜਾਈ ਝਗੜਾ, ਪੋਲਿਟਿਕਸ ਬਾਜੀ ਹੈ, ਅਸੀਂ ਆਪਣਾ ਬਿਜ਼ਨਸ ਕਰਦੇ ਹਾਂ।
ਅੱਛਾ, ਤੁਹਾਨੂੰ ਲੱਗਦਾ ਕੀ ਹੈ ਕਿ ਦੋ ਢਾਈ ਸਾਲਾਂ ਤੋਂ ਇਹ ਜਿਹੜਾ ਭ੍ਰਸ਼ਟਾਚਾਰ ਕਰ ਰਹੇ ਸੀਗੇ, ਤਾਂ ਇਹ ਕਾਰਵਾਈ ਲੁਧਿਆਣਾ ਬਾਈ ਇਲੈਕਸ਼ਨ ਦੇ ਨੇੜੇ, ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਹੜੀ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਉਹਦੇ ਨੇੜੇ ਅਜਿਹੀ ਕਾਰਵਾਈ ਕਰਨੀ ਸਰਕਾਰ ਦੀ ਮਨਸ਼ਾ ਕੀ ਲੱਗਦੀ ਹੈ? ਕੀ ਇਹ ਜ਼ਿਮਨੀ ਚੋਣ ਜਿੱਤਣ ਨੂੰ ਲੈ ਕੇ ਅਜਿਹੀ ਕਾਰਵਾਈ ਕੀਤੀ ਗਈ ਹੈ ਜੀ?
ਦੇਖੋ ਜੀ, ਮਾਨ ਸਰਕਾਰ ਕਹਿੰਦੇ ਨੇ ਇੱਕ ਪੁਰਾਣੇ, ਜਦੋਂ ਜਾਗੋ ਉਦੋਂ ਸਵੇਰਾ। ਅੱਜ ਮਾਨ ਸਾਹਿਬ ਜਾਗੇ ਨੇ ਤੇ ਮੈਂ ਕਹਿੰਦਾ ਮਾਨ ਸਾਹਿਬ ਤੁਸੀਂ ਜਾਗੇ ਰਹੀਓ। ਅੱਜ ਜਿਹੜਾ ਤੁਸੀਂ ਫੈਸਲਾ ਲਿਆ ਵਾ ਇਹ ਤੁਹਾਡਾ ਇਤਿਹਾਸ 'ਚ ਲਿਖਿਆ ਜਾਏਗਾ ਜੇ ਤੁਸੀਂ ਇੱਥੇ ਪ੍ਰੋਪਰ ਅਮਲ ਕਰੋਗੇ। ਅੱਜ ਇਹਨੂੰ ਜੇ ਕੋਈ ਸਜ਼ਾ ਤੁਸੀਂ ਦਿੰਦੇ ਹੋ ਜਾਂ ਇਹਦੀ ਪ੍ਰਾਪਰਟੀਆਂ ਤੇ ਕੋਈ ਐਕਸ਼ਨ ਲੈਂਦੇ ਹੋ, ਇਹ ਜਿਹੜਾ ਸੁਨਹਿਰੀ ਅਕਸ਼ਰਾਂ ਦੇ ਵਿੱਚ ਪੰਜਾਬ ਦੇ ਇਤਿਹਾਸ ਲਿਖਿਆ ਜਾਏ ਕਿ ਮੌਜੂਦਾ MLA ਨੇ ਬੜਾ ਅਡਿੱਗ ਫੈਸਲਾ ਲਿਆ ਕਿ ਮੌਜੂਦਾ MLA ਨੂੰ ਕੁਰਸੀ ਤੋਂ ਲਾਹ ਦਿੱਤਾ ਹੈ।
ਤੇ ਕੁਰਸੀ ਤੋਂ ਲਾਹ ਦੇਣਗੇ ਤੁਹਾਨੂੰ ਲੱਗਦਾ ਹੈ? ਕਾਰਵਾਈ ਤਾਂ ਪਹਿਲਾਂ ਵਿਜੇ ਸਿੰਗਲਾ ਤੇ ਵੀ ਹੋਈ ਹੈ, ਅਮਿਤ ਰਤਨ ਤੇ ਵੀ ਹੋਈ ਹੈ ਕਾਰਵਾਈ, ਇਹ ਰਮਨ ਅਰੋੜਾ ਵੀ ਉਸੇ ਤਹਿਤ ਗ੍ਰਿਫਤਾਰ ਹੋਏ ਨੇ ਜਾਂ ਈਡੀ ਵੱਲੋਂ ਜਿਹੜੀ, ਮਾਫ ਕਰਨਾ, ਵਿਜੀਲੈਂਸ ਵੱਲੋਂ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕਾਰਵਾਈਆਂ ਤਾਂ ਪਹਿਲਾਂ ਵੀ ਹੋਈਆਂ ਜੀ, ਫਿਰ ਇਹ ਕੀ ਲੱਗਦਾ ਹੈ ਇਹ ਵੀ ਉਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤਣਗੇ ਜਾਂ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰਨਗੇ ਜੀ?
ਦੇਖੋ ਜੀ, ਪ੍ਰਚਾਰ ਤਾਂ ਜੋ ਹਾਲਾਤ ਇਹਦੇ ਜਲੰਧਰ ਦੇ ਵਿੱਚ ਹੈਗੇ ਆ, ਮੈਂ ਨਹੀਂ ਚਾਹਾਂਗਾ ਜਾਂ ਮੇਰੀ ਆਪਣੀ ਸੋਚ ਹੈ ਜਾਂ ਲੋਕਾਂ ਦੀ ਸੋਚ ਜੋ ਹੈ ਆਪਣੇ ਜਲੰਧਰ ਸੈਂਟਰ ਹਲਕੇ ਦੀ ਸੋਚ ਹੈ ਕਿ ਕੋਈ ਇਹਨੂੰ ਪਾਰਟੀ ਆਪਣੇ 'ਚ ਲਵੇਗੀ ਵੀ, ਕਿਉਂਕਿ ਜਦੋਂ ਬੰਦਾ ਇੱਕ ਕਰਪਸ਼ਨ ਦੇ ਡਿਫਾਲਟ, ਇਹ ਤੇ ਦੇਖੋ ਛੋਟੇ ਛੋਟੇ ਇਲਜ਼ਾਮ ਲ ਕਰਪਸ਼ਨ ਕੀਤੀ ਕੋਈ ਕਰਦੇ ਨਹੀਂ ਕੋਈ, ਆਪਾਂ ਇਹਦੇ ਵਿੱਚ ਨਹੀਂ ਜਾਣਾ ਕਿ ਇੱਕ ਬੰਦੇ ਦੇ ਲੋਕਾਂ ਨਾਲ ਵਰਤਦਾ ਕਿੱਦਾਂ ਆ। ਇਹਨਾਂ ਨੇ ਇਦਾਂ ਦਾ ਲੋਕਾਂ ਨਾਲ ਵਿਚਰਨ ਕੀਤਾ ਕਿ ਉਹਨੂੰ ਅੱਜ ਦੀ ਡੇਟ 'ਚ ਕੋਈ ਘਰ ਬੁਲਾ ਕੇ ਰਾਜੀ ਨਹੀਂਗਾ, ਤੇ ਇਲੈਕਸ਼ਨ ਵੋਟ ਪਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਕੋਈ ਪਾਰਟੀ ਨੂੰ ਆਪਣੇ ਇਲੈਕਸ਼ਨਾਂ ਦੇ ਵਿੱਚ ਜਾਂ ਕੋਈ ਕਿਸੇ ਪਾਰਟੀ ਪਤਾ ਲੱਗਾ ਜੀ ਦੂਜੀ ਪਾਰਟੀ ਜਾਣ ਲੱਗੇ ਆ ਜੀ, ਮੈਂ ਦੂਜੀਆਂ ਪਾਰਟੀਆਂ ਨੂੰ ਵੀ ਆਪਾਂ ਕਹਿਣਾ ਚਾਹਾਂਗਾ, ਚਾਹੇ ਉਹ ਬੀਜੇਪੀ ਸਰਕਾਰ ਹੈ ਜਾਂ ਆਪਣਾ ਅਕਾਲੀ ਦਲ ਹੈ ਜਾਂ ਹੋਰ ਕਈ ਪਾਰਟੀਆਂ ਹੈਗੀਆਂ, ਕਿ ਜੇ ਇਦਾਂ ਦੇ ਭ੍ਰਸ਼ਟ ਨੇਤਾ, ਇਦਾਂ ਦੇ ਝੂਠੇ ਪਰਚੇ ਕਰਾਉਣ ਵਾਲੇ MLA ਨੂੰ ਆਪਣੇ ਪਾਰਟੀ 'ਚ ਲਵੋਗੇ, ਤੁਹਾਡੀ ਪਾਰਟੀ ਦੀ ਵੀ ਛਵੀ ਖਰਾਬ ਹੋਏਗੀ। ਤੇ ਮੇਰੀ ਇੱਕ ਦਰਖਾਸਤ ਹੈਗੀ ਕਿ ਇਦਾਂ ਦੇ ਕਰਪਟ MLA ਨੂੰ ਕੁਰਸੀ ਤੋਂ ਲਾਹਣਾ ਹੀ ਬਿਹਤਰ ਹੈ। ਔਰ ਜਿੱਦਾਂ ਆਪਾਂ ਕਹਿੰਦੇ ਸਾਡੀ ਕੋਈ ਔਲਾਦ ਗੰਦੀ ਨਿਕਲੇ, ਲੋਕੀ ਮਾਂ ਪਿਓ ਨੂੰ ਬੇਦਖਲ ਕਰ ਦਿੰਦੇ ਆ, ਇਹਨੂੰ ਵੀ ਇਹ ਸੈਂਟਰ ਹਲਕੇ 'ਚੋਂ ਬੇਦਖਲ ਕਰ ਦੇਣਾ ਚਾਹੀਦਾ ਤਾਂ ਕਿ ਇਹਦੀ ਕੋਈ ਸੁਣਵਾਈ ਨਾ ਹੋਵੇ ਕਿਸੇ ਪਾਸੇ ਵੀ।
ਅੱਛਾ, ਕਹਿਣ ਵਾਲੇ ਇਹ ਵੀ ਕਹਿੰਦੇ ਨੇ ਕਿ ਭਾਈ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏਜ਼ ਨੇ ਉਹ ਕੱਟੜ ਇਮਾਨਦਾਰ ਨੇ, ਅਜਿਹੀ ਕਾਰਵਾਈ ਜਿਹੜੀ ਆਪਣੀ ਹੀ ਪਾਰਟੀ ਦੇ MLA ਤੇ ਕਰਨੀ, ਬਹੁਤੇ ਲੋਕ ਇਹ ਕਹਿੰਦੇ ਨੇ ਵੀ ਭਾਈ ਹਮਦਰਦੀ ਲਈ ਇਹ ਕਾਰਵਾਈ ਕੀਤੀ ਗਈ ਹੈ ਜਿਹੜੀ ਵਿਜੀਲੈਂਸ ਦੀ ਕਾਰਵਾਈ ਹੋਈ। ਤੁਸੀਂ ਕਿਵੇਂ ਦੇਖਦੇ ਹੋ, ਦੋ ਹਜ਼ਾਰ ਸਤਾਈ ਦਾ ਇਹ ਰਸਤਾ ਤੈਅ ਕੀਤਾ ਜਾ ਰਿਹਾ ਜਾਂ ਰਸਤਾ ਸਾਫ਼ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ ਜੀ?
ਦੇਖੋ ਜੀ, ਆਮ ਆਦਮੀ ਪਾਰਟੀ ਦੇਖੋ ਪਹਿਲੇ ਤਿੰਨ ਸਾਲ ਉਹਨਾਂ ਨੇ ਕੀ ਕੰਮ ਕੀਤਾ ਤਾਂ ਉਹ ਤੁਹਾਨੂੰ ਵੀ ਪਤਾ, ਸਾਰੀ ਜਨਤਾ ਨੂੰ ਪਤਾ ਕੀ ਕੀਤਾ। ਪਰ ਅੱਜ ਜਿਹੜਾ ਐਕਸ਼ਨ ਮਾਨ ਸਰਕਾਰ ਨੇ ਲਿਆ ਬੜਾ ਸਰਾਹਣਯੋਗ ਹੈ ਕਿ ਇੱਕ ਮਾਨ ਸਰਕਾਰ ਨੇ ਆਪਣਾ ਦੱਸਿਆ ਕਿ ਜਦੋਂ ਸਰਕਾਰ ਕਰਨ ਤੇ ਆਵੇ ਤੇ ਆਪਣੇ ਭਾਵੇਂ ਆਪਣਾ ਘਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਜੋ ਉਹਨਾਂ ਨੇ ਡਿਸੀਜਨ ਲਿਆ ਬਹੁਤ ਵਧੀਆ ਲਿਆ। ਮੈਂ ਇਹੀ ਮਾਨ ਸਰਕਾਰ ਨੂੰ ਫਿਰ ਕਹਾਂਗਾ ਕਿ ਜੋ ਤੁਸੀਂ ਅੱਜ ਐਕਸ਼ਨ ਚੱਕਿਆ ਵਾ ਕਿ ਬਾਕੀ ਨੇਤਾਵਾਂ ਵਾਂਗਣ ਇਹਦਾ ਵੀ ਕੋਈ ਲੀਪਾ ਪੋਤੀ ਨਾ ਕੀਤੀ ਜਾਵੇ, ਜੋ ਐਕਸ਼ਨ ਬਣਦਾ ਹੈ, ਜੋ ਕਾਰਵਾਈ ਕਾਨੂੰਨੀ ਬਣਦੀ ਹੈ ਇਸ MLA ਤੇ ਕੀਤੀ ਜਾਵੇ।
ਅੱਛਾ, ਜੇਕਰ ਅਜਿਹੀ ਕਾਰਵਾਈ ਜਿਸ ਤਰੀਕੇ ਦੀ ਤੁਸੀਂ ਚਾਹੁੰਦੇ ਹੋ ਵੀ MLA ਰਮਨ ਅਰੋੜਾ ਤੇ ਹੋਣੀ ਚਾਹੀਦੀ ਹੈ, ਉਹਨਾਂ ਤੋਂ ਵਿਧਾਇਕੀ ਦਾ ਜਿਹੜਾ ਅਹੁਦਾ ਹੈ ਉਹ ਲਿਆ ਜਾਣਾ ਚਾਹੀਦਾ ਹੈ, ਜੇਕਰ ਨਾ ਹੁੰਦਾ ਫਿਰ ਤੁਸੀਂ ਕੀ ਸੋਚਦੇ ਹੋ ਵੀ ਫਿਰ ਸਰਕਾਰ ਦੀ ਕਿੱਥੇ ਕਮੀ ਹੈ ਜੀ?
ਫਿਰ ਦੇਖੋ ਜੀ, ਜਿੱਦਾਂ ਸਰਕਾਰ ਅਦਾਲਤਾਂ ਕਹਿੰਦੀਆਂ ਜੇ ਕੋਈ ਪਰਚਾ ਪਾਉਂਦਾ ਹੈ, ਰਿਸ਼ਵਤ ਲੈਂਦਾ, ਕੋਈ ਭ੍ਰਸ਼ਟਾਚਾਰ ਕਰਦਾ, ਜੋ ਸਜ਼ਾ ਉਹਦੇ ਬਣਦੀ ਕਾਨੂੰਨ ਦੇ ਮੁਤਾਬਕ ਦਿੱਤੀ ਜਾਵੇ ਉਹਨੂੰ। ਜੇ ਉਹ 'ਤੇ ਪਰਚਾ ਦਰਜ ਹੋਵੇ ਉਹਨੂੰ ਕਾਨੂੰਨੀ ਅਦਾਲਤੀ ਕਾਰਵਾਈ 'ਚ ਉਹਨੂੰ ਅੰਦਰ ਕੀਤਾ ਜਾਵੇ। ਭ੍ਰਸ਼ਟਾ ਜਿਹੜਾ ਭ੍ਰਸ਼ਟ ਕਰਦਾ ਆ, ਉਹ ਭ੍ਰਸ਼ਟਾਚਾਰ ਇਕੱਲਾ ਇੱਕ ਨਹੀਂ, ਇੱਕ ਭ੍ਰਸ਼ਟਾਚਾਰ ਨਾਲ ਪੂਰਾ ਦੇਸ਼ ਖਰਾਬ ਹੁੰਦਾ। ਜਦੋਂ ਭ੍ਰਸ਼ਟਾਚਾਰ ਵੱਧਦਾ ਮਹਿੰਗਾਈ ਵੱਧਦੀ ਹੈ। ਕੋਈ ਲੋਕਾਂ ਦੇ ਜਿਹੜੇ ਹੁਣ ਗਰੀਬ ਬੰਦਾ ਤਾਂ ਹਰ ਜਗ੍ਹਾ ਪੈਸਾ ਨਹੀਂ ਨਾ ਦੇ ਸਕਦਾ। ਹੁਣ ਮੈਨੂੰ ਜੇ ਕੱਲ੍ਹ ਨੂੰ ਕਹਿੰਦਾ ਲਵਲੀ ਜੀ ਮੈਂ ਤੁਹਾਡਾ ਪਰਚਾ ਖਾਰਜ ਕਰਾਉਣਾ, ਮੈਨੂੰ ਦਸ ਲੱਖ ਰੁਪਏ ਦਿਓ, ਤੇ ਮੇਰੀ ਤਾਂ ਇੰਨੀ ਔਕਾਤ ਨਹੀਂ ਹੈਗੀ ਦਸ ਲੱਖ ਦੇਣ ਦੀ ਨਾ।
ਅੱਛਾ ਬਾਈ ਜੀ, ਐ ਕਾਰਵਾਈਆਂ ਕਰਨ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆਪਣੇ ਹੀ ਐਮਐਲਏਸ ਤੇ ਵਿਜੀਲੈਂਸ ਦੀ ਕਾਰਵਾਈ ਕਰਨ ਨੂੰ ਲੈ ਕੇ ਕੀ ਲੁਧਿਆਣਾ ਪੱਛਮੀ ਹਲਕੇ ਦੇ ਲੋਕ ਨੇ ਜਿਹੜੇ ਜ਼ਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ ਜੀ?
ਦੇਖੋ ਜੀ, ਜੋ ਚਾਂਸ ਲਿਖਦੇ ਬਹੁਤ ਘੱਟ ਆ, ਕਿਉਂਕਿ ਜਿਹੜੀ ਇੱਕ ਵਾਰੀ ਛਵੀ ਖਰਾਬ ਹੋ ਗਈ ਨਾ, ਉਹ ਬਣਾਉਣੀ ਕਹਿੰਦੇ ਜਿਹੜੀ ਛਵੀ ਦੁਬਾਰਾ ਬਣਾਉਣੀ ਬੜੀ ਮੁਸ਼ਕਲ ਹੋ ਜਾਂਦੀ ਲੋਕਾਂ ਦੀ ਨਿਗਾਹ ਦੇ ਵਿੱਚ, ਕਿਉਂਕਿ ਹੁਣ ਤਾਂ ਟਾਈਮ ਵੀ ਥੋੜਾ ਰਹਿ ਗਿਆ ਆ। ਤੁਹਾਨੂੰ ਵੀ ਪਤਾ ਹੈ ਕਿ ਦੋ ਹਜ਼ਾਰ ਪੱਚੀ ਖਤਮ ਹੋਣ ਤੇ ਆ ਗਿਆ ਵਾ, ਜਦੋਂ ਲੰਘ ਗਿਆ ਅੱਧਾ ਸਮਝੋ ਖਤਮ ਹੀ ਹੁੰਦਾ, ਤੇ ਸਤਾਈ ਦੇ ਵਿੱਚ ਫਿਰ ਇਲੈਕਸ਼ਨ ਹੈ ਜੀ ਆਪਣੇ ਸੈਂਟਰ ਦੇ ਇੱਥੇ ਜਲੰਧਰ ਦੇ ਵਿੱਚ। ਤੇ ਜਦੋਂ ਸਭ ਨੂੰ ਪਤਾ ਹੈ ਕਿ ਯਾਰ ਪਹਿਲੇ ਤਿੰਨ ਸਾਲ ਤਾਂ ਇਹਨਾਂ ਨੇ ਬੜਾ ਲੁੱਟਮਾਰ ਕੀਤੀ MLA ਰਮਨ ਅਰੋੜਾ ਜੀ ਨੇ, ਹੁਣ ਜਦੋਂ ਇਲੈਕਸ਼ਨ ਨੇੜੇ ਆ ਰਹੇ ਆ ਤੇ ਆਪਣੀ ਛਵੀ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਆ। ਬਾਕੀ ਚਲੋ ਅਸੀਂ ਕਹਿੰਦੇ ਦੇਖੋ ਬੰਦਾ ਜੇ ਕੋਈ ਗਲਤੀ ਕਰਦਾ ਉਹਨੂੰ ਸੁਧਾਰਨਾ ਚਾਹੀਦਾ ਆ। ਜੇ ਇਹਨਾਂ ਨੇ ਗਲਤੀ ਕੀਤੀ ਏ, ਮੈਂ ਕਹਿੰਦਾ ਜੇ ਮਾਨ ਸਰਕਾਰ ਆਪਣੀ ਗਲਤੀ ਸੁਧਾਰਨਾ ਚਾਹੁੰਦੇ, ਇੱਦਾਂ ਦੇ ਕਰਪਟ MLA ਨੂੰ ਜਦੋਂ ਐਕਸ਼ਨ ਪੂਰਾ ਪ੍ਰੋਪਰ ਲਿੱਤਾ ਜਾਏਗਾ ਤੇ ਲੋਕਾਂ ਦੇ ਇੱਕ ਵਧੀਆ ਡਿਸੀਜਨ ਜਾਏਗਾ ਕਿ ਵਾਕਈ ਮਾਨ ਸਰਕਾਰ ਨੇ ਹੁਣ ਵਧੀਆ ਕੰਮ ਕਰਨਾ ਸ਼ੁਰੂ ਕਰਤੇ। ਇੱਕ ਵਾਰੀ ਲੋਕੀ ਫਿਰ ਦੁਬਾਰਾ ਵਿਚਾਰ ਕਰਨਗੇ।
ਅੱਛਾ, ਇਹ ਲੁਧਿਆਣਾ ਪੱਛਮੀ ਹਲਕੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਪੂਰੀ ਕਾਰਵਾਈ ਨੂੰ ਲੈ ਕੇ? ਇਹ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, ਲੋਕਾਂ ਨੂੰ ਕੀ ਮੈਸੇਜ ਦਿਓਗੇ?
ਸਰ, ਲੁਧਿਆਣੇ ਵਾਲੇ ਜਿਹੜੇ ਹੈ ਤੇ ਆਪਣੇ ਪੰਜਾਬ ਵਾਸੀ ਹੈ, ਮੈਂ ਆਪਣੇ ਜਲੰਧਰ ਤੋਂ ਪੰਜਾਬ ਵਾਸੀ ਦੇ ਬੜੇ ਹੀ ਮੈਨੂੰ ਲੋਕਾਂ ਨੇ ਸਪੋਰਟ ਕੀਤੀ ਸੀ ਜਦੋਂ ਮੇਰੇ ਤੇ ਝੂਠਾ ਪਰਚਾ ਕੀਤਾ ਗਿਆ। ਬੜੇ ਵਧੀਆ ਵਧੀਆ ਉਹਨਾਂ ਨੇ ਮੇਰੇ ਨਾਲ ਸਪੋਰਟ ਕੀਤੀ ਕਿ ਲਵਲੀ ਡਰਨਾ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਜੇ ਤੁਹਾਡੇ ਤੇ ਕੋਈ ਗਲਤ ਡਿਸੀਜਨ ਲਿੱਤਾ ਗਿਆ, ਝੂਠਾ ਪਰਚਾ ਕੀਤਾ ਗਿਆ, ਅਸੀਂ ਤੁਹਾਡੀ ਸਪੋਰਟ ਦੇ ਵਿੱਚ ਖੜੇ ਹੋਵਾਂਗੇ। ਅੱਜ ਵੀ ਮੇਰੇ ਵੀਰ ਭਰਾ ਮੇਰੇ ਸਾਰ ਨਾਲ ਖੜੇ ਆ। ਮੈਨੂੰ ਬੜੇ ਲੋਕਾਂ ਸਵੇਰ ਦੇ ਜਦੋਂ ਦੇ ਇਹਨਾਂ ਦੇ ਵਿਜੀਲੈਂਸ ਖੜੀ ਹੋਈ ਹੈ, ਮੈਨੂੰ ਸਵੇਰ ਦੇ ਜਲੰਧਰ ਘੱਟੋ ਘੱਟ ਪੰਜ ਸੌ ਫੋਨ ਆ ਗਿਆ ਵਧਾਈਆਂ ਵਾਸਤੇ, ਬੜੇ ਲੋਕਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਆ। ਪਰ ਮੈਂ ਇਹ ਕਹਾਂ, ਜੇ ਤੁਸੀਂ ਵੋਟ ਪਾਣੀ ਹੈ, ਤੁਹਾਡੀ ਇੱਕ ਵੋਟ ਦੀ ਕੀਮਤ ਇੱਕ ਵਧੀਆ ਬੰਦਾ ਚੁਣਨ ਵਾਸਤੇ ਹੁੰਦੀ ਹੈ। ਜਦੋਂ ਕੋਈ ਭ੍ਰਸ਼ਟ ਆ ਜਾਂਦਾ ਨਾ, ਉਹ ਦੇਖੋ ਜੀ, ਇੱਕ ਅੰਬ ਸਾਰੀ ਪੇਟੀ ਨੂੰ ਗੰਦਾ ਕਰ ਦਿੰਦਾ ਆ। ਹੁਣ ਜੇ ਇੱਕ ਬੰਦਾ ਗਲਤ ਤੁਸੀਂ ਚੁਣ ਲੋਗੇ ਨਾ, ਬਾਕੀ ਅਗਲੇ ਪੰਜ ਸਾਲ ਕਿੱਦਾਂ ਕੱਢਣੇ ਉਹ ਤੁਸੀਂ ਦੇਖੋ। ਹੁਣ ਤੁਸੀਂ ਆਪਣਾ ਦਿਮਾਗ ਸੋਚੋ, ਪਰਮਾਤਮਾ ਨੇ ਸਾਨੂੰ ਦਿਮਾਗ ਦਿੱਤਾ ਹੈ, ਸੋਚਣ ਸ਼ਬਦ ਦੀ ਸ਼ਕਤੀ ਦਿੱਤੀ ਹੈ, ਆਪਣੀ ਸੋਚ ਵਿਚਾਰ ਕੇ ਵੋਟ ਪਾਓ ਜਿਹਨੂੰ ਵੀ ਪਾਣੀ ਹੈ।
ਅੱਛਾ, ਜੇਕਰ ਐਮਐਲਏ ਸ਼ਿਪ ਤੋਂ ਰਮਨ ਅਰੋੜਾ ਅਸਤੀਫਾ ਦਿੰਦੇ ਨੇ ਜਾਂ ਇੱਥੋਂ ਐਮਐਲਏ ਸ਼ਿਪ ਉਹਨਾਂ ਦੀ ਖਾਰਜ ਕੀਤੀ ਜਾਂਦੀ ਹੈ, ਫਿਰ ਤੁਸੀਂ ਕੀ ਕਰੋਗੇ? ਤੁਹਾਡਾ ਨਜ਼ਰੀਆ ਕੀ ਕਹਿੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੁਹਾਡੇ ਵੱਲੋਂ ਕੀ ਕੀਤਾ ਜਾਊਗਾ ਜੀ?
ਸਰ, ਜਿੱਦਾਂ ਹੀ ਪੰਜ ਮਹੀਨੇ ਹੋ ਗਏ ਹਰਾਸਮੈਂਟ ਹੋ ਰਹੇ ਆ, ਸਾਡੇ ਝੂਠੇ ਪਰਚੇ ਕੀਤੇ, ਸਾਡੇ ਤੋਂ ਝੂਠੇ ਕੀਤੇ ਨਾ, ਮੈਂ ਮਾਂ ਤੇ ਸੱਚੇ ਪਰਚੇ ਹੋਣੇ ਚਾਹੀਦੇ ਆ, ਕਿਉਂਕਿ ਇਹਨੇ ਕਰਪਸ਼ਨ ਕੀਤੀ ਬੜੀ ਹੈ। ਜਲੰਧਰ ਦਾ ਬੱਚੇ ਬੱਚੇ ਨੂੰ ਪਤਾ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ, ਕੱਲੇ ਕੱਲੇ ਬੱਚੇ ਦੀ ਜ਼ੁਬਾਨ ਤੇ ਆ। ਬਾਕੀ ਤੁਹਾਨੂੰ ਪਤਾ ਹਰ ਕੋਈ ਬਿਜ਼ਨਸਮੈਨ ਆ, ਅੱਗੇ ਨੂੰ ਡਰਦਾ ਯਾਰ ਮੇਰਾ ਨਾਂ ਨਾ ਹੋਵੇ, ਮੇਰੇ ਨਾਲ ਇਦਾਂ ਨਾ ਹੋਵੇ, ਪਰ ਜੇ ਤੇ ਬੀਤੀ ਪਤਾ ਨਹੀਂ ਲੱਗਦਾ, ਮੇਰੇ ਤੇ ਬੀਤ ਰਹੀ ਹੈ, ਮੈਂ ਆਪਣਾ ਦੁੱਖ ਤੁਹਾਨੂੰ ਸੁਣਾਤਾ ਆ।
ਅੱਛਾ, ਤੁਸੀਂ ਕੀ ਕਰੋਗੇ ਜੇਕਰ ਮੰਨ ਲਓ ਉਹਨਾਂ ਦੀ ਐਮਐਲਏ ਸ਼ਿਪ ਖਾਰਜ ਕੀਤੀ ਜਾਂਦੀ ਹੈ ਜਾਂ ਉਹਨਾਂ ਵੱਲੋਂ ਰਿਜ਼ਾਈਨ ਕਰਵਾਇਆ ਜਾਂਦਾ ਹੈ, ਫਿਰ ਤੁਸੀਂ ਕੀ ਕਰੋ? ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਾਰਟੀ ਕਰੋਗੇ ਜੀ?
ਮੈਂ ਤਾਂ ਕਹਿੰਦਾ ਜੀ ਪਾਰਟੀ ਦਾ ਆਪਾਂ ਕਰਾਂ ਕਰਾਂਗੇ, ਲੱਡੂ ਵੰਡੇ ਸੀਗੇ, ਪਾਰਟੀ ਵੀ ਕਰਾਂਗੇ ਜਦੋਂ ਰਮਨ ਅਰੋੜਾ ਜੀ ਨੂੰ ਥੱਲੇ ਲਾਇਆ ਜਾਊਗਾ। ਪਰ ਜਿਹੜਾ ਪਰਚਾ ਸਾਡੇ ਝੂਠਾ ਪਾਇਆ ਗਿਆ, ਮੈਂ ਕਹਿੰਦਾ ਰਮਨ ਜੇ ਸਾਡਾ ਪਰਚਾ ਇਹ ਤੇ ਝੂਠਾ ਪਾ ਦਿੱਤਾ ਜਾਵੇ, ਸੱਚਾ ਹੀ ਪਾ ਦਿੱਤਾ ਜਾਵੇ, ਇਹਨੂੰ ਪਤਾ ਲੱਗੇ ਲੋਕਾਂ ਦੇ ਪਰਚੇ ਕਰਾਉਣਾ ਹੁੰਦਾ ਕੀ ਹੈ। ਲੋਕਾਂ ਦੀ ਨੀਂਦ ਹਰਾਮ ਹੋ ਜਾਂਦੀ ਸ਼ਰੀਫ ਬੰਦੇ ਦੀ, ਘਰ ਦੀ ਘਰ ਦੀ ਫੈਮਿਲੀ ਡਿਸਟਰਬ ਹੋ ਜਾਂਦੀ ਪੂਰੀ, ਇੱਕ ਸ਼ਰੀਫ ਬੰਦੇ ਦੇ ਪਰਚਾ ਪਾਇਆ ਹੋਵੇ ਤਾਂ। ਕਦੀ ਅੱਜ ਤੱਕ ਸਾਡੇ ਤੇ ਕੋਈ ਪਰਚਾ ਨਹੀਂ, ਕੋਈ ਸਾਡੇ ਤੇ ਕੇਸ ਨਹੀਂ, ਕੋਈ ਲੜਾਈ ਝਗੜਾ ਨਹੀਂਗਾ। ਅਸੀਂ ਪੰਜ ਮਹੀਨੇ ਕਿੱਦਾਂ ਆਪਣੇ ਪਰਿਵਾਰ ਦੇ ਵਿੱਚ ਕੱਟੇ, ਇਹ ਕੀ ਜਾਣੇ ਰਮਨ ਅਰੋੜਾ ਆਪਣੇ ਸੁੱਤਾ ਹੀ ਗੱਦਿਆਂ ਦੇ ਉੱਪਰ ਜਾ ਕੇ ਨੋਟਾਂ ਦੇ ਉੱਪਰ, ਇਹਨੂੰ ਕੀ ਜਾਣੇ ਕਿ ਲੋਕਾਂ ਦੀ ਪੀੜ ਕੀ ਹੁੰਦੀ ਹੈ। ਇਹਨੂੰ ਲੋਕਾਂ ਦੀ ਪੀੜ ਦਾ ਪਤਾ ਹੀ ਨਹੀਂਗਾ, ਇਹਨੂੰ ਸਿਰਫ ਪੈਸੇ ਕਮਾਉਣ ਦਾ ਪਤਾ ਸੀਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ।
Thank you ਜੀ, thank you ਜੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਭਾਈ ਸਾਹਿਬ ਜਿਨ੍ਹਾਂ ਤੇ MLA ਰਮਨ ਅਰੋੜਾ ਵੱਲੋਂ, ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਦੱਸਣ ਮੁਤਾਬਕ ਕਿ ਕਿ ਸਾਡੇ ਤੇ ਨਜਾਇਜ਼ ਪਰਚਾ ਕਰਵਾਇਆ ਗਿਆ। ਤਾਂ ਜਲੰਧਰ ਦੇ ਵਿੱਚ ਜਿਵੇਂ ਇਹਨਾਂ ਨੇ ਪਹਿਲਾਂ ਬਿਆਨ ਕੀਤਾ ਕਿ ਗੱਬਰ ਸਿੰਘ ਦਾ, ਜਿਵੇਂ ਆਪਾਂ ਫਿਲਮਾਂ 'ਚ ਸੁਣਦੇ ਹੁੰਦੇ ਸੀਗੇ ਕਿ ਸੌਂ ਜਾ, ਕਿ ਗੱਬਰ ਸਿੰਘ ਦਾ ਡਰ ਲੋਕਾਂ ਦੇ ਵਿੱਚ ਪਾਇਆ ਜਾਂਦਾ ਸੀਗਾ, ਇਸ ਤਰੀਕੇ ਦਾ ਜਲੰਧਰ ਸੈਂਟਰਲ ਹਲਕੇ ਦੇ ਲੋਕਾਂ ਦੇ ਵਿੱਚ ਇਹ ਰਮਨ ਅਰੋੜਾ ਜਿਹੜੇ MLA ਨੇ ਉਹਨਾਂ ਨੂੰ ਲੈ ਕੇ ਡਰ ਪਾਇਆ ਗਿਆ ਸੀਗਾ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਵਿਜੀਲੈਂਸ ਦੀ ਹੋਈ ਕਾਰਵਾਈ ਨੂੰ ਲੈ ਕੇ MLA ਰਮਨ ਅਰੋੜਾ ਜਿਹੜੇ ਸੈਂਟਰਲ ਤੋਂ ਨੇ ਉਹਨਾਂ ਤੇ ਹੋਈ ਕਾਰਵਾਈ ਨੂੰ ਲੈ ਕੇ ਤੁਹਾਡੇ ਜਿਹੜੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।